ਸਾਰੇ ਵਕੀਲ ਬਾਰ ਦੇ ਵਿੱਚ ਵੀ ਕਈ ਵਾਰੀ ਡਿਸਕਸ ਕਰਦੇ ਆ ਕੀ ਹਾਲਾਤ ਹੋ ਚੁੱਕੇ ਹੈ ਕੈਂਡੀਡੇਟਾਂ ਦੇ, ਔਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਅਸੀਂ ਕੀ ਕਰ ਰਹੇ ਹਾਂ, ਲੋਕਾਂ ਦੇ ਵਿੱਚ ਕਿੱਦਾਂ ਜਾਣਾ, ਲੋਕਾਂ ਦੀ ਵੋਟਾਂ ਕਿੱਦਾਂ ਮੰਗਣੀਆਂ। ਉਹਨਾਂ ਨੂੰ ਇਸ ਗੱਲ ਦੀ ਕੋਈ ਸ਼ਰਮ ਨਹੀਂ ਆਉਂਦੀ ਕਿਸ ਤਰੀਕੇ ਦੇ ਨਾਲ ਆਪਣੇ ਦਲ ਬਦਲਦੇ ਆ। ਮੇਰੇ ਖਿਆਲ ਲੋਕੀ ਇੰਨੇ ਜਲਦੀ ਕੱਪੜੇ ਵੀ ਨਹੀਂ ਬਦਲਦੇ ਜਿੰਨੀ ਜਲਦੀ ਉਹ ਪਾਰਟੀ ਬਦਲ ਲੈਂਦੇ ਆ। ਔਰ ਉਹਨਾਂ ਨੂੰ ਇਸ ਗੱਲ ਦੀ ਕੋਈ ਹੈ ਔਰ ਹਰ ਤਰੀਕੇ ਦੇ ਨਾਲ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਬੜੀ ਸ਼ਰਮਨਾਕ ਗੱਲ ਹੈ, ਇਹ ਲੋਕਤੰਤਰ ਦੀ ਇੱਕ ਤਰ੍ਹਾਂ ਹੱਤਿਆ ਹੈ, ਕਿਉਂਕਿ ਅਸੀਂ ਕਿਸੇ ਵੀ ਕੈਂਡੀਡੇਟ ਨੂੰ ਜੇ ਵੋਟ ਪਾਉਂਦੇ ਆ ਕਿ ਸਾਨੂੰ ਲੱਗਦਾ ਉਹ ਕੰਮ ਕਰੇਗਾ, ਸਾਡੀ ਗੱਲ ਸੁਣੇਗਾ, ਬਟ ਉਹ ਆਪਣੇ ਸਵਾਰਥ ਦੇ ਲਈ ਸਾਡੀਆਂ ਵੋਟਾਂ ਦੀ ਪਰਵਾਹ ਕੀਤੇ ਬਗੈਰ ਟਪੂਸੀ ਮਾਰ ਦਿੰਦਾ। ਬਟ ਮੈਂ ਇੱਕ ਗੱਲ ਬਹੁਤ ਵਧੀਆ ਕਹੂੰਗਾ ਬਲਵਿੰਦਰ ਕੁਮਾਰ ਜੀ ਬਾਰੇ, ਬੜੇ ਹੀ ਇਮਾਨਦਾਰ, ਬਹੁਤ ਹੀ ਸੱਚੇ ਬੰਦੇ ਔਰ ਆਪਣੀ ਵਫਾਦਾਰ ਬੰਦੇ ਨੇ ਔਰ ਸਾਡੀ ਬਾਰ ਦੇ ਮੈਂਬਰ ਨੇ। ਮੇਰੀ ਤੇ ਸਾਰੇ ਮੈਂਬਰਾਂ ਨੂੰ ਅਪੀਲ ਹੈ, ਬਤੌਰ ਬਾਰ ਦੇ ਮੈਂਬਰ ਜਾਤ ਪਾਤ ਤੋਂ ਉੱਠ ਕੇ ਔਰ ਜੋ ਹਾਲਾਤ ਨੇ ਅੱਜ ਦੀ ਡੇਟ, ਅਹ, ਅੱਜ ਦੇ ਹਾਲਾਤ ਜੋ ਹੈ ਦੇਸ਼ ਦੇ ਵਿੱਚ, ਸਾਰੀ ਚੀਜ਼ਾਂ ਵਕੀਲਾਂ ਨੂੰ ਪਤਾ ਹੈ। ਵਕੀਲ ਨੂੰ ਕੋਈ ਚੀਜ਼ ਬੰਦਾ ਨਹੀਂ ਸਮਝਾ ਸਕਦਾ। ਵਕੀਲ ਸਾਰੇ ਸੂਝਵਾਨ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਕਿੱਥੇ ਵੋਟ ਪਾਉਣੀ ਹੈ। ਅੱਜ ਦੀ ਡੇਟ ਵਿੱਚ ਜਿੰਨੇ ਵੀ ਕੈਂਡੀਡੇਟ ਨੇ, ਮੇਰੇ ਖਿਆਲ ਸਭ ਤੋਂ ਵਧੀਆ ਬਲਵਿੰਦਰ ਕੁਮਾਰ ਜੀ ਨੇ ਔਰ ਇੱਕ ਸਾਫ਼ ਔਰ ਸੱਚੀ ਸੋਚ ਵਾਲੇ ਬੰਦੇ ਨੇ, ਮੈਂਬਰ ਹੈ। ਮੇਰੀ ਵੀ ਅਪੀਲ ਹੈ ਕਿ ਸਾਡੇ ਬਾਰ ਦੇ ਮੈਂਬਰ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਓ। ਧੰਨਵਾਦ।